ਤੇ ਉਹਨੇ ਮੈਨੂੰ ਕਿਹਾ ਵਾ ਵੀ ਕੋਈ ਗੱਲ ਨਹੀਂ, ਮੈਂ ਤੁਹਾਡੇ ਪਿੰਡ ਨਹੀਂ ਗਾ ਆਉਣਾ, ਤੇ ਕਹਿੰਦਾ ਵੀ ਤੁਸੀਂ ਇੱਥੇ ਆ ਜਾਓ, ਅਸੀਂ ਬਹਿ ਕੇ ਗੱਲ ਕਰ ਲੈਂਦੇ ਹਾਂ। ਇੰਨਾ ਤੇ ਮੈਨੂੰ ਪਤਾ ਵਾ ਵੀ ਉਹਨਾਂ ਰੱਖਣਾ ਨਹੀਂ ਰੁਪਿੰਦਰ ਨੂੰ, ਪਰ ਫਿਰ ਵੀ ਮੈਂ ਭੂਆ ਜੀ ਨੂੰ ਤੇ ਫੁੱਫੜ ਨੂੰ ਕਿਹਾ ਵਾ, ਮੈਂ ਕਿਹਾ ਵੀ ਤੁਸੀਂ ਲਵਲੀ ਨਾਲ ਗੱਲ ਕਰਿਓ, ਉਹਨੂੰ ਸਮਝਾਇਓ ਵੀ ਚਲੋ ਜੇ ਥੋੜ੍ਹੀ ਬਹੁਤੀ ਗੁੰਜਾਇਸ਼ ਹੈਗੀ ਆ ਤੇ ਤੂੰ ਰੁਪਿੰਦਰ ਨੂੰ ਆਪਣੇ ਕੋਲ ਰੱਖ ਲੈ, ਠੀਕ ਆ?
ਹੂੰ ਹੂੰ
ਤੇ ਇਹ ਆ ਵੀ ਚਲੋ ਸਾਡਾ ਢੱਕਣ ਢੱਕਿਆ ਜਾਊਗਾ।
ਅਸੀਂ ਤੇ ਇਹ ਚੀਜ਼ ਸੋਚਦੇ ਆ ਨਾ, ਅਸੀਂ ਫਿਰ ਵੀ ਆਪਣਾ ਹੀ ਫਾਇਦਾ ਸੋਚਣ ਦੇ ਆ। ਜਿਹਦੀ ਧੀ ਨਾਲ ਇੰਨਾ ਕੁਝ ਹੋ ਗਿਆ ਵਾ, ਤੁਹਾਨੂੰ ਕੀ ਲੱਗਦਾ ਉਹ ਰੱਖੂਗਾ?
ਭਾਬੀ, ਚੱਲ ਆਹ ਵਾਲੀ ਗੱਲ ਤੇ ਛੱਡੋ, ਜੋ ਹੋ ਗਿਆ ਵਾ ਮੇਰੇ ਕਰਮਾਂ ਵਿੱਚ ਹੋਊਗਾ ਸਭ। ਪਰ ਇਦਾਂ ਆ, ਹੁਣ ਨੂਰ ਦੀ ਵੀ ਨਾ ਸਕੂਲ ਫੀਸ ਤਾਰਨ ਵਾਲੀ ਪਈ ਆ। ਉਹ ਮੈਡਮ ਦਾ ਕੱਲ ਵੀ ਫੋਨ ਆਇਆ ਸੀ।
ਸੰਦੀਪ, ਚਲੋ ਜਲਦੀ ਫਿਰ, ਟਾਈਮ ਬਥੇਰਾ ਹੋ ਗਿਆ ਅੱਗੇ ਹੀ।
ਚਲੋ।
ਆ ਜਾਓ ਫਿਰ। ਚੰਗਾ ਫਿਰ ਮੰਮੀ, ਆ ਗਏ ਹੋ ਗਏ ਆਪਾਂ।
ਚੰਗਾ, ਚਲੋ ਇਹਲੇ ਫਿਰ ਆ ਜਾਓ, ਫਿਰ ਹਨੇਰਾ ਨਾ ਕਰਕੇ ਆਇਓ।
ਕੰਮ ਖਿੱਚ ਕੇ ਰੱਖ ਨੀ ਧੀ, ਨਹੀਂ ਤੇ ਜਿੱਦਾਂ ਦੀਆਂ ਹੈਗੀਆਂ ਤੈਨੂੰ ਤੇ ਵਸਣ ਨਹੀਂ ਦੇਣਾ ਤੂੰ ਤੈਨੂੰ ਤਾਂ ਉਸੇ ਵੇਲੇ ਇਹਨੇ ਕੱਢ ਦੇਣਾ ਸੀ। ਬੜੀਆਂ ਚਲਾਕ ਬੜੀਆਂ ਨੇ ਉਹ।